ਸਾਹਿਬ ਜੀ, ਦੱਸਿਓ ਕੀ ਸਾਰਾ ਮਾਮਲਾ ਹੈਗਾ ਜਿਹੜਾ ਗੁਰਦੁਆਰਾ ਸਾਹਿਬ ਦੇ ਬੇਅਦਬੀ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਇੱਕ 28 ਤਰੀਕ ਨੂੰ ਸਾਨੂੰ ਤਾਂ 4 ਦਿਨ ਪਹਿਲਾਂ ਕਲੀਅਰ ਪੂਰਾ ਹੋਇਆ ਵੀ 28 ਤਰੀਕ ਨੂੰ ਇੱਥੇ ਇੱਕ ਪ੍ਰਵਾਸੀ ਕੋਈ ਵਿਅਕਤੀ ਆਇਆ। ਉਹਨਾਂ ਨੇ ਆਣ ਕੇ ਇੱਥੇ ਗੁਰੂ ਘਰ ਦੇ ਵਿੱਚ ਆਣ ਕੇ ਗੁਰੂ ਦੀ ਬੇਅਦਬੀ ਕੀਤੀ, ਬਾਥਰੂਮ ਕੀਤਾ। ਉਹਨਾਂ ਗੰਦੇ ਹੱਥਾਂ ਦੇ ਨਾਲ ਗੁਰੂ ਸਾਹਿਬ ਦੇ ਅੰਗ ਪਲਟੇ। ਉਸ ਤੋਂ ਬਾਅਦ ਉਹਨਾਂ ਨੇ ਜੋ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਿਆ ਵੀ ਪ੍ਰਸ਼ਾਦ ਦੇ ਵਿੱਚ ਹਿੱਟ ਵੀ ਮਾਰੀ ਆ। ਤੇ ਇੱਥੇ ਦੇ ਜਿਹੜੇ ਨੌਜਵਾਨ ਵੀਰ ਪ੍ਰਬੰਧਕ ਸੀਗੇ, ਉਹਨਾਂ ਨੇ ਕੋਈ ਇਸ ਗੱਲ ਨੂੰ ਸੀਰੀਅਸ ਨਹੀਂ ਲਿਆ ਤੇ ਉਹਨਾਂ ਨੂੰ ਜਿਹੜਾ ਉਹ ਵਿਅਕਤੀ ਫੜਿਆ ਸੀਗਾ, ਉਹਨੂੰ ਪਹਿਲਾਂ ਆਪ ਹੀ ਫੜਾਇਆ, ਆਪ ਹੀ ਛੁਡਾ ਕੇ ਲੈ ਆਏ। ਤੇ ਨਾਲ ਸਾਡੇ ਪਿੰਡ ਦੇ ਸਰਪੰਚ ਸਾਹਿਬ ਵੀ ਸੀ, ਇੱਕ ਮੈਂਬਰ ਪੰਚਾਇਤ ਸੀ ਇਸੇ ਮਹੱਲੇ ਦਾ, ਛੁਡਾ ਕੇ ਲੈ ਆਏ। ਉਸ ਤੋਂ ਬਾਅਦ ਫਿਰ ਜਦੋਂ ਸਾਡੇ ਕੋਲ ਧਾਰਮਿਕ ਕਮੇਟੀ ਪਿੰਡ ਸਾਡੇ ਸਾਰੇ ਧਾਰਮਿਕ ਕਮੇਟੀ ਗੁਰਪੁਰਖ ਧਾਰਮਿਕ ਕਮੇਟੀ ਆ, ਜਿਹੜੇ ਗੁਰਪੁਰਬ ਅਸੀਂ ਮਨਾਉਂਦੇ ਆ, ਉਹਦੇ ਕੋਲ ਮਾਮਲਾ। ਫਿਰ ਅਸੀਂ ਕੱਲ੍ਹ ਦੀ ਮੀਟਿੰਗ ਰੱਖੀ। ਕੱਲ੍ਹ ਮੀਟਿੰਗ ਰੱਖ ਕੇ ਤੇ ਸਤਿਕਾਰ ਕਮੇਟੀ ਵਾਲੇ ਵੀ ਇੱਥੇ ਸਿੰਘ ਆਏ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਤੇ FIR ਕਰਾਈ ਗਈ ਆ। ਪੰਜਾਂ ਬੰਦਿਆਂ ਤੇ FIR ਹੋਈ ਆ, ਜਿਹਦੇ ਵਿੱਚ ਗ੍ਰੰਥੀ ਸਿੰਘ ਦੀ ਅਰੈਸਟ ਪੈ ਚੁੱਕੀ ਆ ਤੇ ਬਾਕੀ ਚਾਰ ਸਿੰਘ ਅਜੇ ਫੜਨ ਵਾਲੇ ਆ। ਉਸ ਤੋਂ ਬਾਅਦ ਜੇ ਹੁਣ ਕੋਈ ਹੋਰ ਹੀ ਵਿਅਕਤੀ ਉਹਦੇ ਵਿੱਚ ਨਾਮਜ਼ਦ ਹੁੰਦਾ ਹੋਊਗਾ ਤਾਂ ਉਹਨੂੰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਗੁਰੂ ਦੀ ਬੇਅਦਬੀ ਆ, ਇਹਦੇ ਵਿੱਚ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਪੰਜਾਬ ਸਰਕਾਰ ਤੋਂ, ਪੰਜਾਬ ਦੇ DGP ਤੋਂ ਵੀ ਇਹ ਮੰਗ ਕਰਦੇ ਆ ਕਿ ਗੁਰੂ ਘਰਾਂ ਦੇ ਵਿੱਚ ਆਣ ਕੇ ਕਿਉਂ ਇਹ ਗੱਲਾਂ ਹੁੰਦੀਆਂ ਆ? ਹੋਰ ਕਿਉਂ ਨਹੀਂ ਇਹਨਾਂ ਨੂੰ, ਇਹ ਕਮਲੇ ਲੋਕਾਂ ਨੂੰ ਜਾਂ ਕਮਲੇ ਬਣ ਜਾਂਦੇ, ਮੁੜ ਕੇ ਕਹਿੰਦੇ ਕਮਲਾ ਸੀ ਜੀ, ਇਹ ਬੱਚਾ ਸੀਗਾ, ਤੇ ਇਹਨਾਂ ਨੂੰ ਘਰ ਦੀਂਹਦਾ, ਸਭ ਕੁਝ ਦੀਂਹਦਾ। ਉਸ ਕਰਕੇ ਇਹਨਾਂ ਨੂੰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਦੋਸ਼ੀ ਬਖਸ਼ੇ ਨਹੀਂ ਜਾਣੇ ਚਾਹੀਦੇ। ਇਹ ਸਾਡੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, 28 ਤਰੀਕ ਦੀ ਘਟਨਾ ਹੈ।
ਹਾਂਜੀ।
ਤੇ ਇਹਨੂੰ ਦੱਸਣ ਦੇ ਵਿੱਚ ਲੁਕੋਇਆ ਕਿਉਂ ਗਿਆ? ਕੀ ਕਾਰਨ ਕੀ ਮੰਨਦੇ ਹੋ?
ਇਹ ਇਹ ਉਹੀ ਗੱਲ ਕਰਦੇ ਨਾ ਜਿਹੜੀ ਇੱਥੇ ਪ੍ਰਬੰਧਕ ਕਮੇਟੀ ਸੀ, ਮੈਂ ਅਨਾੜੀ ਵੀ ਕਹਿ ਸਕਦਾ ਤੇ ਉਹਨਾਂ ਦੀ ਅਣਗਹਿਲੀ ਵੀ ਕਹਿ ਸਕਦੇ ਆ।
ਬੇਅਦਬੀ?
ਉਹਨਾਂ ਦੀ ਅਣਗਹਿਲੀ ਸੀ ਜਾਂ ਉਹਨਾਂ ਨੂੰ ਜਿਹੜੇ ਉਹਨਾਂ ਦੇ ਉੱਤੇ ਸੀਗੇ ਨਾਲ ਬੰਦੇ, ਉਹਨਾਂ ਨੇ ਇੱਕ ਭਰਮਾ ਲਿਆ ਤੇ ਇਸ ਕਰਕੇ ਕੋਈ ਇਦਾਂ ਦੀ ਗੱਲ ਨਹੀਂ ਹੋਈ। ਪਰ ਉਹਨਾਂ ਸਾਰੀ ਇਹ ਤੇ ਜਾਣੀ ਇੱਕ ਨਾ ਬਹੁਤ ਵੱਡੀ ਗਲਤੀ ਕਰ ਲਈ ਆ, ਜਿਹਨੂੰ ਉਹ ਸਾਰੀ ਉਮਰ ਪਛਤਾਉਣਗੇ, ਗੁਰੂ ਸਾਹਿਬ ਕਦੀ ਮਾਫ ਨਹੀਂ ਕਰਨਗੇ। ਜੋ ਮੰਗੇ ਠਾਕਰ ਆਪਣੀ ਸੋਈ ਸੋਈ ਦੇ ਰਿਹਾ, ਅਸੀਂ ਸਭ ਕੁਝ ਉਹ ਤੋਂ ਮੰਗਦੇ ਹਾਂ। ਤੇ ਜੇ ਆਪਾਂ, ਹਾਂ।
ਅੱਜ ਹੁਣ ਇੱਥੇ ਜਥੇਬੰਦੀਆਂ ਵੀ ਆਈਆਂ ਹੈਗੀਆਂ। ਹੁਣ ਕੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੈ ਕੀ?
ਪੁਲਿਸ ਸੰਤੁਸ਼ਟ ਆ, ਪੁਲਿਸ ਜੋ ਵਾਧਾ ਹੋ ਜ਼ੁਲਮ ਚ ਵਾਧਾ ਕਰੂਗੀ।
ਹੁਣ ਇੱਥੇ ਕੀ ਹੁਣ ਮਾਹੌਲ ਕਿੱਦਾਂ ਹੈ?
ਮਾਹੌਲ ਠੀਕ ਹੈ।
ਠੀਕ ਹੈ।
ਲਾਲਾ ਠੀਕ ਆ? ਹਾਂਜੀ।
ਜਿਹੜੇ ਆ ਤਾਂ ਤੁਸੀਂ ਪਹੁੰਚੇ ਗੁਰਦੁਆਰਾ ਸਾਹਿਬ ਦੇ ਵਿੱਚ, ਕੀ ਮਾਮਲਾ ਹੈ ਸਾਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਬੀਰ ਸਿੰਘ ਚੀਮਾ ਜੀ, ਚੇਅਰਮੈਨ ਦਸ਼ਮੇਸ਼ ਤਰਨਾ ਦਲ, 11 ਨਿਹੰਗ ਸਿੰਘ ਜਥੇਬੰਦੀਆਂ ਦੇ ਸਾਂਝੇ ਮੰਚ ਤੋਂ ਭਾਰਤ ਦਾ ਚੇਅਰਮੈਨ ਹੈ। ਮੈਨੂੰ ਰਾਤ ਫੋਨ ਆਇਆ ਸੀਗਾ ਵੀ ਜੰਡਿਆਲੇ ਦੇ ਵਿੱਚ ਇਸ ਤਰ੍ਹਾਂ ਕਰਕੇ ਘਟਨਾਕ੍ਰਮ ਹੋਇਆ, ਤੇ ਮੈਂ ਫੌਰੀ ਤੌਰ ਤੇ ਸਾਡੇ ਇੱਥੋਂ ਦੇ ਸਿੰਘ ਆ, ਮੇਰੇ ਨਾਲ ਕਾਫੀ ਚਿਰ ਤੋਂ ਮੁੰਡਾ, ਉਹ ਡਰਾਈਵਰ ਵੀ ਰਿਹਾ ਆ, ਗਨਮੈਨ ਵੀ ਰਿਹਾ ਆ, ਅੱਜ ਕੱਲ ਸਾਡਾ ਜਥੇਦਾਰ ਆ, ਤੇ ਉਹਨਾਂ ਨੂੰ ਇਹ ਕਿਹਾ ਵੀ ਫੌਰੀ ਤੌਰ ਤੇ ਜਾ ਕੇ ਦੇਖੋ, ਜਾ ਕੇ ਤੁਸੀਂ ਮਤਲਬ ਜਿਹੜਾ ਆ ਉਹਨੂੰ ਸਾਂਭੋ ਜਾ ਕੇ, ਕਿਉਂਕਿ ਮੈਨੂੰ ਪਤਾ ਇੱਥੇ ਦੋ ਧੜਿਆਂ ਦਾ ਕੰਮ ਆ, ਦੋ ਧੜਿਆਂ ਦੇ ਵਿੱਚ ਹੀ ਗੱਲ ਚੱਲ ਰਹੀ ਆ। ਪਹਿਲਾਂ ਵੀ ਇੱਥੇ ਬੇਅਦਬੀ ਹੋ ਚੁੱਕੀ ਆ ਨਿਸ਼ਾਨ ਸਾਹਿਬ ਦੀ, ਉਦੋਂ ਕਮੇਟੀ ਬਦਲੀ, ਅੱਜ ਦੂਜੀ ਕਮੇਟੀ ਦੇ ਸਾਹਮਣੇ ਜਿਹੜੀ ਬੇਅਦਬੀ ਹੋਈ ਹੈ, ਇੱਥੋਂ ਤੱਕ ਕਿ ਉਹਨਾਂ ਨੇ DVD ਜਿਹੜੀ ਹੈ ਉਹਦੇ ਚੋਂ ਵੀ ਜਿਹੜੀ ਉਹ ਘਟਨਾਕ੍ਰਮ ਸੀਗਾ ਡਿਲੀਟ ਕਰਨ ਦੀ ਕੋਸ਼ਿਸ਼ ਕੀਤੀ। 28 ਤਰੀਕ ਦਾ ਘਟਨਾਕ੍ਰਮ ਹੈ ਤੇ ਪਰਚਾ ਹੁਣ ਦਰਜ ਹੋ ਰਿਹਾ। ਉਹ ਵੀ ਇੱਥੋਂ ਦੇ ਗੁਰੂ ਸਾਹਿਬ ਨੇ ਕਿਸੇ ਨੂੰ ਸੁਮੱਤ ਬਖਸ਼ੀ ਆਗੂ ਨੂੰ, ਤੇ ਉਹਨੇ ਪਰਚਾ ਦਰਜ ਕਰਾਇਆ ਤੇ ਕਿਸੇ ਗੁਰੂ ਘਰ ਦੇ ਪ੍ਰੇਮੀ ਨੇ ਜਿਹੜੀ ਆ ਵੀਡੀਓ ਵਾਇਰਲ ਕੀਤੀ ਤੇ ਵੀਡੀਓ ਦੂਰ ਤੱਕ ਪਹੁੰਚ ਗਈ ਆ, ਉਹ ਨਿਹੰਗ ਸਿੰਘ ਜਥੇਬੰਦੀਆਂ ਕੋਲ ਆ, ਸ਼੍ਰੋਮਣੀ ਕਮੇਟੀ ਕੋਲ ਵੀ ਪਹੁੰਚ ਗਈ ਆ ਜਿਹੜੀ ਇੱਥੋਂ ਦੀ ਘਟਨਾਕ੍ਰਮ ਦੀ ਵੀਡੀਓ ਆ। ਤੇ ਅੱਜ ਇਸ ਮਸਲੇ ਲਈ ਆਏ ਸੀ।
ਹੁਣ FIR ਬਾਬਾ ਜੀ ਹੋ ਗਈ ਹੈ, ਜਿਹੜੇ ਦੋਸ਼ੀ ਹੈ?
FIR ਦਰਜ ਹੋ ਗਈ ਆ ਜੀ, ਉਹਦੇ ਚ ਕੁਝ ਖਾਮੀਆਂ ਆ। SP Sukhwinder Singh ji ਆਏ ਆ, DSP Nirmal Singh ji ਆਏ ਆ, DSP Kairon ਸਾਹਿਬ ਆਏ ਆ, ਜਿਹੜੇ ਇੱਥੇ ਦੇ ਇਲਾਕੇ ਦੇ ਹੈਗੇ ਨੇ ACP। ਉਹ ਉਹਦੇ ਵਿੱਚ ਕਮੀਆਂ ਹੈਗੀਆਂ, ਉਹਨਾਂ ਨੂੰ ਕਿਹਾ ਵੀ ਉਹ ਕਮੀਆਂ ਦੂਰ ਕਰੋ। ਇੱਕ ਤਾਂ ਜਿਨ੍ਹਾਂ ਨੇ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਸਿਸਟਮ ਨੂੰ, ਉਹਦੇ ਵਿੱਚੋਂ DVD delete ਕਰਨ ਦੀ ਕੋਸ਼ਿਸ਼ ਕੀਤੀ ਹੈ ਵੀਡੀਓ, ਇੱਕ ਉਹ, ਇੱਕ ਜਿਹੜੇ ਦੋਸ਼ੀਆਂ ਨੂੰ ਫੜਾ ਕੇ ਆਏ, ਉਹੀ ਦੋਸ਼ੀਆਂ ਨੂੰ ਲੈ ਕੇ ਆਏ, ਉਹੀ ਦੋਸ਼ੀਆਂ ਨੂੰ ਭਜਾਉਣ ਦੇ ਵਿੱਚ ਆਏ, ਕੋਈ ਜ਼ਿੰਮੇਵਾਰ ਵਿਅਕਤੀ ਕਹਿ ਸਕਦਾ ਮੈਂ, ਉਹਨਾਂ ਨੇ ਵੀ ਉਹ ਪੂਰੇ ਦੇ ਪੂਰੇ ਇਨਵੋਲਵਮੈਂਟ ਹੈ ਇਹਦੇ ਵਿੱਚ ਜੋ ਘਟਨਾਕ੍ਰਮ ਹੋਇਆ।
ਕਿੰਨੇ ਲੋਕਾਂ ਦੇ ਬਾਬਾ ਜੀ FIR ਹੋਈ ਹੈ?
ਇਹਨਾਂ ਦੇ ਦੱਸਣ ਮੁਤਾਬਕ ਤਾਂ 5 ਕਹਿ ਰਹੇ ਨੇ, ਪਰ ਕਮੇਟੀ ਮੈਂਬਰ ਜਿਹੜੇ ਆ ਉਹ 9 ਆ, ਇੱਕ ਬਾਹਰ ਆ, 8 ਇੱਥੇ ਆ।
ਕਿੰਨੇ ਦੀ ਅਰੈਸਟ ਪਈ ਹੈ?
ਅਰੈਸਟ ਵਾਲੇ ਕਿਸੇ ਦੀ ਵੀ ਨਹੀਂ ਪਈ ਸਿਵਾਏ ਬਾਬਾ ਜੀ ਦੇ ਵਜ਼ੀਰ ਤੋਂ, ਪਾਠੀ ਤੋਂ, ਇਕਬਾਲ ਸਿੰਘ ਤੋਂ।
ਹੁਣ ਤੇ ਸਿੰਘ ਸਾਹਿਬ ਇਕੱਠੇ ਹੋਏ ਆ ਸਾਰੇ ਜੀ, ਕੀ ਹੁਣ ਮੰਗ ਕੀ ਹੈਗੀ ਇੱਥੇ ਜਿਹੜਾ ਹੁਣ?
ਸਿੰਘ ਸਾਹਿਬ ਇਕੱਠੇ ਹੋਏ ਆ, ਪਿੰਡ ਦੇ ਲੋਕ ਇਕੱਠੇ ਹੋਏ ਆ, ਬਹੁਤ ਸਾਰੇ ਸ਼ਹਿਰ ਦੇ ਲੋਕ ਜਿਹੜੇ ਆ। ਅਸੀਂ ਇੱਥੇ 5 ਆਪਣੇ ਵੱਲੋਂ ਦਲ ਪੰਥ ਵੱਲੋਂ ਸਿੰਘ ਜਿਹੜੇ ਆ ਉਹ ਲਾਏ ਆ, ਉਹ ਸਿਸਟਮ ਦੇਖਣਗੇ। ਪਿੰਡ ਨੂੰ ਅਸੀਂ ਮਤਲਬ ਜਿਹੜੀ ਆ ਬੇਨਤੀ ਕਰ ਦਿੱਤੀ ਆ ਵੀ ਆਪਣੇ ਜਿਹੜੇ ਸਾਥੀ ਪ੍ਰਬੰਧ ਕਰਨਾ ਚਾਹੁੰਦੇ, ਸੇਵਾ ਕਰਨਾ ਚਾਹੁੰਦੇ ਆ, ਉਹ ਸੇਵਾ ਕਰਨ। ਤੁਹਾਡਾ ਜਿਸ ਦਿਨ ਸਿਸਟਮ ਠੀਕ ਹੋ ਜਾਏਗਾ ਪਿੰਡ ਦਾ, ਉਸ ਦਿਨ ਤੁਸੀਂ ਮਤਲਬ ਜਿਹੜਾ ਆ ਸਾਡੇ ਸਿੰਘਾਂ ਨੂੰ ਤੁਸੀਂ ਦੱਸ ਦਿਓ, ਮੈਨੂੰ ਦੱਸ ਦਿਓ, ਬਾਬਾ ਜੀ ਨੂੰ ਦੱਸ ਦਿਓ, ਅਸੀਂ ਆਪਣੇ ਸਿੰਘ ਵਾਪਸ ਲੈ ਲਵਾਂਗੇ। ਉਹਨਾਂ ਚ ਇਕੱਲੇ ਉਹ ਇੱਥੇ ਰਹਿਣਗੇ, ਉਹ ਰਾਖੀ ਕਰਨਗੇ ਬਕਾਇਦਾ ਗੁਰੂ ਗ੍ਰੰਥ ਸਾਹਿਬ ਦੀ, ਠੀਕ ਹੈ, ਭਾਵੇਂ ਕੈਮਰੇ ਲੱਗੇ ਹੋਏ ਆ, ਕੈਮਰਿਆਂ ਦੇ ਵਿੱਚ ਵੀ ਬੇਅਦਬੀ ਹੋ ਰਹੀ ਹੈ। ਇਸ ਕਰਕੇ ਅਸੀਂ ਮਤਲਬ ਪੰਜ ਸਿੰਘ ਜਿਹੜੇ ਆ ਉਹ ਇਸ ਪ੍ਰਬੰਧਕੀ ਲਈ ਲਾਏ ਆ।
ਇਹਨਾਂ ਵੱਲੋਂ ਬੇਅਦਬੀ ਸੀਸੀਟੀਵੀ ਤੁਸੀਂ ਵੀ ਦੇਖੀ ਹੋਊਗੀ, ਕਿਹਦੇ ਵੱਲੋਂ ਬੇਅਦਬੀ ਕੀਤੀ ਗਈ ਹੈ ਜੀ?
ਉਹ ਇੱਕ ਪੂਰਬੀ ਹੈ ਭਈਆ, ਪੂਰਬੀ ਪਰਦੇਸੀ ਕਹਿ ਸਕਦੇ ਆ ਆਪਾਂ, ਭਈਆ ਨਹੀਂ ਵੀ ਕਹਿੰਦੇ, ਭਈਆ ਵੈਸੇ ਭਾਈ ਨੂੰ ਕਹਿੰਦੇ ਆ।
ਪ੍ਰਵਾਸੀ।
ਤੇ ਉਹ ਇੱਥੇ ਦੇ ਕਿਸੇ ਜ਼ਿਮੀਂਦਾਰ ਦੇ ਲੱਗਾ ਪ੍ਰਵਾਸੀ, ਉਹ ਇੱਥੇ ਆਇਆ, ਆ ਕੇ ਉਹਨੇ ਜੋ ਬੇਅਦਬੀ ਕੀਤੀ, ਗੁਰੂ ਸਾਹਿਬ ਨਾਲ ਛੇੜਛਾੜ ਵੀ ਕੀਤੀ ਹੈ। ਇੱਥੇ ਉਹ ਪ੍ਰਸ਼ਾਦ ਵਾਲਾ ਜਿਹੜਾ ਉਹ ਰੱਖਿਆ ਹੁੰਦਾ ਭਾਂਡਾ, ਉਹਦੇ ਵਿੱਚ ਵੀ ਉਹ ਹਿੱਟ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਮੱਛਰ ਮਾਰਨ ਵਾਲੀ ਹੈ, ਹਨਾ। ਤੇ ਉਹਨੇ ਵਾਸ਼ਰੂਮ ਵੀ ਕੀਤਾ।
ਅੱਛਾ ਜੀ।
ਹਾਂ, ਤੇ ਉਹਨੂੰ ਮਤਲਬ ਭਜਾਉਣ ਦੇ ਵਿੱਚ ਵੀ ਉਹ ਕਮੇਟੀ ਦੇ ਕੁਝ ਮੈਂਬਰ, ਕੁਝ ਜ਼ਿੰਮੇਵਾਰ ਵਿਅਕਤੀ ਹੈ, ਉਹ ਪਾਏ ਗਏ ਆ, ਪੂਰੇ ਪਿੰਡ ਦੇ ਸਾਹਮਣੇ ਪਾਏ ਗਏ ਆ।
ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਮੌਜੂਦ ਨਹੀਂ ਹੁੰਦਾ ਬਾਬਾ ਜਦੋਂ ਇਹ ਹੋਇਆ? ਕਿੰਨੇ ਕੁ ਵਜੇ ਦਾ ਇਹ ਸਾਰਾ ਵਾਕਿਆ ਹੈ?
ਹੋਣਾ ਚਾਹੀਦਾ ਜੀ। ਇਹ ਦੇਖੋ, ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਘਟਨਾਕ੍ਰਮ ਹੋ ਰਿਹਾ ਔਰ ਖਾਸ ਕਰ ਗੁਰੂ ਗ੍ਰੰਥ ਸਾਹਿਬ ਨੂੰ ਟਾਰਗੇਟ ਕੀਤਾ ਜਾ ਰਿਹਾ, ਤੇ ਸਿੱਖਾਂ ਦਾ ਖੂਨ ਕਿਉਂ ਨਾ ਖੌਲੇ? ਫਿਰ ਕਹਿੰਦੇ ਵੀ ਸਿੱਖ ਮਤਲਬ ਕਹਿ ਦਿੰਦੇ ਆ ਵੀ ਅਸੀਂ ਮਤਲਬ ਜਿਹੜੇ ਅਸੀਂ ਤਾਂ ਹੈ ਹੀ ਦੋ ਦਰਜੇ ਦੇ ਸ਼ਹਿਰੀ ਸਾਨੂੰ ਸਮਝਿਆ ਜਾ ਰਿਹਾ। ਕਿਉਂ? ਪੰਥ ਦੇ ਵਿੱਚ ਚਾਹੇ ਤਾਂ ਉਹ ਮਤਲਬ ਜਿਹੜੇ ਆ ਉਹ ਆਜ਼ਾਦੀ ਦੀਆਂ ਗੱਲਾਂ ਕਰ ਲਈਏ, ਕੱਲ ਨੂੰ ਆਜ਼ਾਦੀ ਹੈ 15 ਅਗਸਤ ਦੀ, ਪਰ ਲੱਗਦਾ ਨਹੀਂ ਸਿੱਖਾਂ ਨੂੰ ਹਾਲੇ ਤੱਕ ਆਜ਼ਾਦੀ ਮਿਲੀ ਹੈ, ਕਿਉਂਕਿ ਸਰਕਾਰ ਨਹੀਂ ਸਮਝਦੀ ਸਿੱਖਾਂ ਨੂੰ ਆਜ਼ਾਦੀ। ਮੈਂ ਸੰਬੰਧਿਤ ਮੈਟਰ ਨਾਲ ਰਵਾਂ, ਕਾਨੂੰਨ ਨੇ ਹਾਲੇ ਤੱਕ ਕੋਈ ਕੰਮ ਨਹੀਂ ਕੀਤਾ। ਤੇ ਜੇ ਸਿੰਘ ਆਪਣੇ ਤੌਰ ਤੇ ਕੰਮ ਕਰ ਦਿੰਦੇ ਕਿਤੇ ਆਪਣੀ ਪੰਥ ਮਰਜ਼ਾਦਾ ਦੇ ਤੌਰ ਤੇ, ਤੇ ਫਿਰ ਹਾਹਾਕਾਰ ਮਚ ਜਾਂਦੀ ਹੈ ਜੋ ਸਿੰਘਾਂ ਨੇ ਇਦਾਂ ਕਰ ਦਿੱਤਾ, ਉਦਾਂ ਕਰ ਦਿੱਤਾ। ਅਸੀਂ ਉਹ ਨਹੀਂ ਬਣਨ ਦੇਣਾ ਚਾਹੁੰਦੇ, ਅਸੀਂ ਬਰਗਾੜੀ ਕਾਂਡ ਨਹੀਂ ਬਣਨ ਦੇਣਾ ਚਾਹੁੰਦੇ। ਅਸੀਂ ਕਹਿੰਦੇ ਆ ਵੀ ਸਿੰਘ ਓਨਾ ਚਿਰ ਲਈ ਸੇਵਾ ਕਰਨਗੇ ਜਿੰਨਾ ਚਿਰ ਇਹ ਪਿੰਡ ਦਾ ਪ੍ਰਬੰਧ ਜਿਹੜਾ ਉਹ ਸਿਸਟਮ ਠੀਕ ਨਹੀਂ ਹੁੰਦਾ। ਅਸੀਂ ਕਿਸੇ ਵੀ ਵਿਰੋਧੀ ਧਿਰ ਨੂੰ ਸਪੋਰਟ ਨਹੀਂ ਕਰਾਂਗੇ। ਸਾਡੇ ਸਿੰਘ ਜਿਹੜੇ ਆ ਵਿਰੋਧੀ ਧਿਰ ਨੂੰ, ਆਪਸ ਵਿੱਚ ਹੀ ਫਸੇ ਹੋਏ ਧਿਰਾਂ ਨੂੰ ਸਪੋਰਟ ਨਹੀਂ ਕਰਾਂਗੇ। ਧਿਰ ਨਹੀਂ ਬਣਨਾ ਅਸੀਂ, ਅਸੀਂ ਕਿਸੇ ਦੀ ਧਿਰ ਨਹੀਂ ਹੈ। ਇਹ ਪੰਥ ਦੇ ਮਤਲਬ ਜਿਹੜੇ ਆ ਲੋਕ ਆਏ ਨੇ, ਜਿਹੜੇ ਇੱਥੇ ਜਿਨ੍ਹਾਂ ਦੀ ਡਿਊਟੀ ਲਾਈ ਆ, ਉਹ ਗੁਰੂ ਸਾਹਿਬ ਦਾ ਮਤਲਬ ਜਿਹੜਾ ਮਰਜ਼ਾਦਾ ਅਨੁਸਾਰ ਜਿਹੜਾ ਚਲਾਉਣਗੇ ਸਿਸਟਮ ਨੂੰ। ਬਾਕੀ ਪ੍ਰਬੰਧ ਇਹ ਦੇਖਣ ਪਿੰਡ ਦੇ ਗੁਰਦੁਆਰੇ ਦੇ ਕੀ ਕਰਨਾ।
ਜਿਹੜਾ ਮਾਮਲਾ ਦਰਜ ਹੋਇਆ ਉਹ ਕਿਹਨਾਂ ਦੇ ਬਿਆਨਾਂ ਤੇ ਹੋਇਆ?
ਉਹ ਸਾਡੇ ਸਤਿਕਾਰ ਕਮੇਟੀ ਜਿਹੜੀ ਆ, ਬੜੇ ਸਤਿਕਾਰਯੋਗ ਨੇ ਵੀਰ ਜਿਹੜੇ ਕਰਾ ਕੇ ਗਏ ਨੇ। ਉਹ ਹਮੇਸ਼ਾ ਇਹੀ ਦੇਖਦੇ ਆ ਵੀ ਜਿੱਥੇ ਮਰਜ਼ਾਦਾ ਦੇ ਉਲਟ ਗੱਲ ਹੁੰਦੀ ਹੈ, ਉੱਥੇ ਉਹ ਟੀਮ ਪਹੁੰਚਦੀ ਹੈ। ਟੀਮ ਪਹੁੰਚ ਕੇ ਉਹ ਸਾਰਾ ਮਤਲਬ ਦੇਖਦੀ ਆ। ਸਤਿਕਾਰ ਕਮੇਟੀ ਵਾਲੇ ਹੈਗੇ ਨੇ ਵੀਰ ਸੁਰਿੰਦਰ ਹੋਣੀ, ਦਵਿੰਦਰ ਸਿੰਘ ਹੋਣੀ, ਉਹ ਪਰਚਾ ਦਰਜ ਕਰਾ ਕੇ ਆਏ।
ਧੰਨਵਾਦ।
ਤੇ ਉਹਦੇ ਵਿੱਚ ਅਸੀਂ ਜਿਹੜੀ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ, ਉਹਦੀ ਤਫਤੀਸ਼ ਕਰ ਰਹੇ ਹਾਂ। ਅੱਜ ਕੋਈ ਜਥੇਬੰਦੀਆਂ ਦੇ ਸਿੰਘ ਜਿਹੜੇ ਉਹ ਆ ਕੇ ਕੋਈ ਗੱਲ ਕਰ ਰਹੇ ਸੀ, ਇਹਨਾਂ ਦੇ ਆਪਸ ਵਿੱਚ ਵਿਚਾਰ ਵਟਾਂਦਰਾ ਹੋ ਰਿਹਾ ਵੀ ਮਰਿਆਦਾ ਦੀ ਜਿੰਨਾ ਚਿਰ ਕਮੇਟੀ ਨਹੀਂ ਕੰਮ ਕਰਦੀ, ਓਨਾ ਚਿਰ ਮਰਿਆਦਾ ਦਾ ਕਿਸ ਤਰ੍ਹਾਂ ਇੱਥੇ ਚਲਾਈ ਜਾਣੀ ਹੈ, ਉਹਦੇ ਬਾਰੇ ਗੱਲਬਾਤ ਚੱਲ ਰਹੀ। ਬਾਕੀ ਪ੍ਰਸ਼ਾਸਨ ਵੱਲੋਂ ਇਮੀਡੀਏਟਲੀ ਇਹਦੇ ਵਿੱਚ ਜਿਹੜਾ ਉਹ ਮੁਕੱਦਮਾ ਦਰਜ ਕਰ ਲਿਆ ਗਿਆ ਔਰ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਨੂੰ ਐਂਡ ਤੱਕ ਤਫਤੀਸ਼ ਕਰਕੇ ਤੇ ਸਾਰੇ ਜਿਹੜੇ ਆ ਉਹ ਹਰ ਐਂਗਲ ਤੋਂ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕਿੰਨੇ ਲੋਕਾਂ ਦੇ FIR ਦਰਜ ਹੋਈ ਹੈ?
ਇਹਦੇ ਵਿੱਚ ਅਜੇ ਜਿਹੜਾ ਹੈਗਾ ਉਹ ਕੁਝ ਕਮੇਟੀ ਦੇ ਕੋਈ ਬੰਦਾ ਵਿੱਚ ਨਾਲ ਕੋਈ ਜਿਹੜਾ ਬੰਦਾ ਅਜਨਬੀ ਜਿਹੜਾ ਕੋਈ ਆਇਆ ਸੀਗਾ, ਜਿਹੜਾ ਕੋਈ ਬੇਅਦਬੀ ਕਰਨ, ਉਹਦੇ ਵਿੱਚ ਉਹ ਵੀ ਹੈਗਾ ਆ। ਬਾਕੀ ਅਜੇ ਤਫਤੀਸ਼ ਦਾ ਮੈਟਰ ਆ, ਉਹਦੇ ਵਿੱਚ ਦੇਖਦੇ ਆ ਕਿਹੜੇ ਕਿਹੜੇ ਉਹ ਇਹਦੇ ਵਿੱਚ ਹੁੰਦੇ।
ਅਰੈਸਟ ਹੋਈ ਕਿਸੇ ਦੀ ਹੋਈ ਹੈ?
ਅਰੈਸਟ ਇਹਦੇ ਵਿੱਚ ਇੱਕ ਇੱਕ ਹੋਈ ਆ ਔਰ ਉਹ ਹਜੇ ਤਫਤੀਸ਼ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਡਿਸਕਲੋਜ਼ ਤੁਹਾਨੂੰ ਬਾਅਦ ਚ ਕਰਦੇ ਹਾਂ।
ਮਾਹੌਲ ਸਰ?
ਮਾਹੌਲ ਪੀਸਫੁਲ ਹੈ, ਸ਼ਾਂਤੀ ਹੈ, ਬਿਲਕੁਲ ਠੀਕ ਹੈ, ਕੋਈ।